ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਆਪ ਸੰਗਤਾਂ ਦੇ ਨਾਲ ਅੱਜ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਇੱਕ ਪਾਵਨ ਸ਼ਬਦ ਜੋ ਤਰਵੰਜਾ ਅੰਗ ਦੇ ਉੱਤੇ ਦਰਜ ਹੈ, ਉਹ ਸਾਂਝਾ ਕਰਨਾ ਹੈ। ਆਓ ਸਭ ਤੋਂ ਪਹਿਲਾਂ ਰਹਾਉ ਵਾਲੀ ਪੰਕਤੀ ਦਾ ਪਾਠ ਪੜ੍ਹਦੇ ਹਾਂ। ਬਾਬਾ ਅੱਲਾਹ ਅਗੰਮ ਅਪਾਰ, ਪਾਕੀ ਨਾਈ ਪਾਕ ਥਾਏ, ਸੱਚਾ ਪਰਵਰਦਗਾਰ। ਇਹ ਜਿਹੜਾ ਮੈਂ ਪਾਠ ਪੜ੍ਹਿਆ, ਇਹ ਅਰਥਾਂ ਮੁਤਾਬਕ ਹੈ। ਜਿਵੇਂ ਅਰਥਾਂ ਮੁਤਾਬਕ ਪਾਠ ਪੜ੍ਹਨਾ ਹੋਵੇ। ਇੱਕ ਵਿਦਵਾਨ ਉਹ ਨੇ ਜਾਂ ਸੰਪਰਦਾਵਾਂ ਨੇ ਜਿਹੜੇ ਕਹਿੰਦੇ ਨੇ ਜਿਵੇਂ ਪਾਠ ਲਿਖਿਆ ਹੈ ਉਸ ਤਰ੍ਹਾਂ ਪੜ੍ਹਨਾ ਹੈ। ਫਿਰ ਉਹਨਾਂ ਨੇ ਪਾਠ ਪੜ੍ਹਨਾ ਬਾਬਾ ਅੱਲਾਹ ਅਗੰਮ ਅਪਾਰ। ਇਹ ਜਿਹੜਾ ਅੱਲਾਹ ਹਾਹੇ ਨੂੰ ਔਂਕੜ ਲੱਗੀ ਹੋਈ ਹੈ, ਇਹਨੂੰ ਵਿਦਵਾਨ ਕਹਿੰਦੇ ਨੇ ਜਿਵੇਂ ਇਹਨੂੰ ਅਪਾਰ ਨੂੰ ਰਾਰੇ ਨੂੰ ਔਂਕੜ ਲੱਗੀ ਨਾ, ਅਪਾਰ ਪੜ੍ਹਨਾ ਹੈ, ਇਹਨੂੰ ਵੀ ਅੱਲਾਹ ਪੜ੍ਹਨਾ ਹੈ, ਅੱਲਾਹ। ਤਾਂ ਫਿਰ ਬਾਬਾ ਅੱਲਾਹ ਅਗੰਮ ਅਪਾਰ। ਹੇ ਭਾਈ, ਉਹ ਜਿਹੜਾ ਅੱਲਾਹ ਪਰਮਾਤਮਾ ਹੈ ਨਾ, ਗਮ ਪਹੁੰਚ ਅਗੰਮ ਅਪਹੁੰਚ, ਪਹੁੰਚ ਤੋਂ ਪਰੇ, ਉਹ ਸਾਡੀ ਪਹੁੰਚ ਤੋਂ ਪਰੇ ਹੈ, ਉਹਦਾ ਪਾਰ ਨਹੀਂ ਪਾਇਆ ਜਾ ਸਕਦਾ, ਉਹ ਅਪਾਰ ਹੈ। ਪਾਕੀ ਨਾਈ, ਇਹ ਸੰਪਰਦਾਵਾਂ ਦਾ ਪਾਠ ਹੈ। ਪਾਕੀ ਨਾਈ ਪਾਕ ਥਾਏ ਸੱਚਾ ਪਰਵਰਦਗਾਰ। ਪਰ ਜੇ ਅਰਥਾਂ ਮੁਤਾਬਕ ਪਾਠ ਕਰਨਾ, ਪਾਕੀ ਨਾਈ, ਨਾਈ ਦਾ ਅਰਥ ਹੈ ਵਡਿਆਈ, ਉਹਦੀ ਵਡਿਆਈ, ਪਾਕੀ ਦਾ ਅਰਥ ਹੈ ਇਸੇ ਪਾਕ ਤੋਂ ਪਾਕੀ, ਪਵਿੱਤਰ, ਪਵਿੱਤਰਤਾ ਵਾਲੀ, ਉਹਦੀ ਵਡਿਆਈ ਪਵਿੱਤਰਤਾ ਵਾਲੀ ਹੈ। ਪਾਕ ਥਾਏ, ਉਹਦਾ ਥਾਨ ਜਿਹੜਾ ਟਿਕਾਣਾ ਉਹ ਵੀ ਪਵਿੱਤਰ ਹੈ। ਸੱਚਾ ਪਰਵਰਦਗਾਰ, ਇਹਨੂੰ ਕਈ ਪਰਵਿਦ ਬਾਬੇ ਸਿਆਰੀ ਲਾ ਦਿੰਦੇ, ਨਹੀਂ, ਪਾਠ ਗਲਤ ਹੋ ਜਾਣਾ। ਜੇ ਦੱਦੇ ਨੂੰ ਸਿਆਰੀ ਲੱਗੀ ਹੈ ਤਾਂ ਪਾਠ ਪਰਵਰਦਗਾਰ ਹੀ ਪੜ੍ਹਨਾ ਹੋਵੇਗਾ। ਪਰਵਰਦਗਾਰ ਦਾ ਅਰਥ ਹੁੰਦਾ ਪਾਲਣਾ ਕਰਨ ਵਾਲਾ, ਸਾਨੂੰ ਪਾਲਣ ਵਾਲਾ। ਹੇ ਭਾਈ, ਉਹ ਜਿਹੜਾ ਅੱਲਾ ਹੈ ਉਹ ਸਾਡੀ ਪਹੁੰਚ ਤੋਂ ਪਰੇ ਹੈ, ਉਹਦਾ ਪਾਰਲਾ ਬੰਨਾ ਨਹੀਂ ਜਾਣਿਆ ਜਾ ਸਕਦਾ ਕਿਉਂਕਿ ਉਹ ਬੇਅੰਤ ਹੈ। ਉਹਦੀ ਵਡਿਆਈ ਪਵਿੱਤਰ ਹੈ, ਉਹਦਾ ਟਿਕਾਣਾ ਵੀ ਪਵਿੱਤਰ ਹੈ, ਉਹ ਸੱਚਾ ਸਾਰਿਆਂ ਨੂੰ ਪਾਲਣ ਵਾਲਾ ਹੈ। ਇਹ ਰਹਾਉ ਦੀ ਪੰਕਤੀ ਹੈ। ਹੁਣ ਇਸੇ ਸ਼ਬਦ ਦਾ ਤੀਸਰਾ ਬੰਦ ਅਸੀਂ ਦੇਖਾਂਗੇ। ਪੀਰ ਪੈਕਾਮਰ ਸਾਲਕ ਸਾਦਕ ਸਹੁਦੇ ਆਓ ਸ਼ਹੀਦ। ਜੇ ਸੰਪਰਦਾਵਾਂ ਮੁਤਾਬਕ ਪਾਠ ਕਰਨਾ, ਇਹਨੂੰ ਸਹੁਦੇ ਸ਼ਹੀਦ ਇਸ ਤਰ੍ਹਾਂ ਪਾਠ ਕੀਤਾ ਜਾਂਦਾ। ਪਰ ਜੇ ਅਰਥਾਂ ਮੁਤਾਬਕ ਪਾਠ ਕਰਨਾ, ਜਿਵੇਂ ਮੈਂ ਅਰਥਾਂ ਮੁਤਾਬਕ ਪਾਠ ਪੜ੍ਹਦਾ ਹਾਂ, ਪਰ ਮੈਂ ਜਾਣਕਾਰੀ ਸੰਪਰਦਾਵਾਂ ਦੇ ਪਾਠ ਦੀ ਵੀ ਰੱਖਦਾ ਹਾਂ, ਪਰ ਮੈਂ ਕਰਦਾ ਪਾਠ ਅਰਥਾਂ ਮੁਤਾਬਕ ਹਾਂ। ਪੀਰ ਪੈਕਾਮਰ, ਪੀਰ ਪੀਰ ਨੂੰ ਕਹਿੰਦੇ ਨੇ, ਪੈਕਾਮਰ ਮੰਮੇ ਨਾਲ। ਕਈ ਸੱਜਣ ਨੂੰ ਪੈਗੰਬਰ ਕਰ ਦਿੰਦੇ, ਕੱਕੇ ਦਾ ਗੱਗਾ ਬਣਾ ਦਿੰਦੇ, ਮੰਮੇ ਦਾ ਬੱਬਾ ਬਣਾ ਦਿੰਦੇ। ਪੈਕਾਂਬਰ ਦੀ ਜਗ੍ਹਾ, ਪੈਕਾਮਰ ਦੀ ਜਗ੍ਹਾ ਪੈਗੰਬਰ ਕਰ ਦਿੰਦੇ। ਅਰਥ ਪੈਗੰਬਰ ਹੀ ਹੈ, ਪਰ ਪਾਠ ਪੈਕਾਮਰ। ਪੀਰ ਪੈਕਾਮਰ ਸਾਲਕ। ਸਾਲਕ ਤੋਂ ਭਾਵ ਹੈ ਸਿੱਖਿਆ ਦੇਣ ਵਾਲੇ, ਰਾਹ ਦਿਖਾਉਣ ਵਾਲੇ, ਗਿਆਨਵਾਨ। ਸਾਧਕ ਸ਼ਰਧਾ ਰੱਖਣ ਵਾਲੇ, ਜਿਹੜੇ ਸ਼ਰਧਾ ਰੱਖਦੇ ਨੇ, ਜਗਿਆਸੂ, ਕਿਉਂਕਿ ਜਿਹੜਾ ਜਗਿਆਸੂ ਹੁੰਦਾ ਸ਼ਰਧਾ ਵੀ ਉਹੀ ਰੱਖਦਾ। ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲਿਆਂ ਨੇ ਇਹ ਸਾਧਕ ਦੇ ਅਰਥ ਜਗਿਆਸੂ ਕੀਤੇ ਨੇ, ਸਾਲਕ ਦੇ ਅਰਥ ਗਿਆਨਵਾਨ ਕੀਤੇ ਨੇ, ਉਹ ਵੀ ਠੀਕ ਨੇ। ਸਹੁਦੇ ਔਰ ਸ਼ਹੀਦ। ਸਹੁਦੇ ਹੁੰਦੇ ਮਸਤ ਫਕੀਰ। ਇਹ ਵਿਦਵਾਨਾਂ ਨੇ ਜਿਨ੍ਹਾਂ ਨੇ ਗੁਰਬਾਣੀ ਵਿਆਕਰਨ ਅਨੁਸਾਰ ਬਾਣੀ ਦਾ ਜਿਹੜਾ ਅਰਥ ਕੀਤਾ ਹੋਇਆ, ਉਹ ਇਹਨੂੰ ਲਿਖਦੇ ਨੇ ਸਹੁਦੇ ਨੂੰ ਕਿ ਮਸਤ ਫਕੀਰ। ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ ਵੀ ਇਹਨੂੰ ਇਸੇ ਤਰ੍ਹਾਂ ਹੀ ਲਿਖਦੇ ਨੇ, ਸ਼ਹੀਦਾਂ ਦਾ ਬਹੁਵਚਨ ਸ਼ਹੀਦ, ਜਾਂ ਇਹਦਾ ਅਰਥ ਉਹ ਗਰੀਬ ਵੀ ਕਰਦੇ ਨੇ। ਤੇ ਦੂਜੇ ਪਾਸੇ ਮਸਤ ਫਕੀਰ, ਫਰਕ ਤਾਂ ਕੋਈ ਹੈ ਨਹੀਂ। ਸਤਿਗੁਰੂ ਕਹਿੰਦੇ ਨੇ ਪੀਰ ਪੈਗੰਬਰ ਦੁਨੀਆ ਨੂੰ ਰਸਤਾ ਦਿਖਾਉਣ ਵਾਲੇ, ਪਰਮਾਤਮਾ ਤੇ ਸ਼ਰਧਾ ਰੱਖਣ ਵਾਲੇ, ਔਰ ਜਿਹੜੇ ਮਸਤ ਫਕੀਰ ਔਰ ਸ਼ਹੀਦ, ਇਹ ਸਾਰੇ। ਸ਼ੇਖ ਮਸਾਇਕ ਕਾਜੀ ਮੁੱਲਾ ਦਰ ਦਰਵੇਸ਼ ਰਸੀਦ। ਸ਼ੇਖ ਬਹੁਵਚਨ, ਮਸਾਇਕ, ਮਸਾਇਕ ਸ਼ੇਖ ਭਾਵ ਬਹੁਤੇ ਸ਼ੇਖ। ਤੇ ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲਿਆਂ ਨੇ ਮਸਾਇਕ ਦੇ ਅਰਥ ਕੀਤੇ ਨੇ ਮਿਹਨਤ ਕਰਨ ਵਾਲੇ ਸ਼ੇਖ, ਜਿਹੜੇ ਮਿਹਨਤ ਕਰਦੇ ਨੇ, ਭਜਨ ਬੰਦਗੀ ਕਰਦੇ ਨੇ। ਸ਼ੇਖ ਮਸ਼ਾ ਸ਼ੇਖ ਮਸਾਇਕ, ਕਿਉਂਕਿ ਮੈਂ ਅਰਥ ਮੁਤਾਬਕ ਪਾਠ ਪੜ੍ਹਦਾ, ਵੈਸੇ ਸੰਪਰਦਾਵਾਂ ਵਿੱਚ ਇਹਦਾ ਪਾਠ ਸ਼ੇਖ ਹੈ। ਸ਼ੇਖ ਮਸਾਇਕ ਕਾਜੀ ਮੁੱਲਾ, ਇਹਨੂੰ ਬਿੰਦੀ ਲਾ ਕੇ ਹੀ ਪਾਠ ਕੀਤਾ ਜਾਂਦਾ। ਸੰਪਰਦਾਵਾਂ ਦੇ ਵਿੱਚ ਵੀ ਬਿੰਦੀ ਲਾ ਕੇ ਮੁੱਲਾ ਪੜ੍ਹਾਇਆ ਜਾਂਦਾ ਇਹਨੂੰ। ਸ਼ੇਖ ਮਸਾਇਕ ਕਾਜੀ ਮੁੱਲਾ, ਮਸ਼ਾਇਖ ਸ਼ੇਖ ਕਾਜੀ ਔਰ ਮੁੱਲਾ ਲੋਕ, ਦਰ ਦਰ ਉੱਤੇ, ਦਰਵੇਸ਼ ਰਸੀਦ ਦਾ ਅਰਥ ਹੁੰਦਾ ਪਹੁੰਚੇ ਹੋਏ, ਪਹੁੰਚੇ ਹੋਏ ਪਰਮੇਸ਼ਰ ਦੇ ਦਰ ਦੇ ਉੱਤੇ ਉਹ ਦਰਵੇਸ਼ ਲੋਕ ਜਿਹੜੇ ਰੱਬ ਦੇ ਦਰ ਤੇ ਪਹੁੰਚੇ, ਭਾਵ ਪਰਮਾਤਮਾ ਨਾਲ ਬੜਾ ਪਿਆਰ ਕਰਦੇ, ਪਰਮੇਸ਼ਰ ਪਰਮਾਤਮਾ ਨੂੰ ਬੜਾ ਯਾਦ ਕਰਦੇ ਸਨ ਜਿਹੜੇ। ਬਰਕਤ ਤਿੰਨ ਕੋ ਅਗਲੀ, ਉਹਨਾਂ ਲੋਕਾਂ ਨੂੰ ਪਰਮਾਤਮਾ ਦਾ ਬੇਅੰਤ ਹੈ, ਅੰਤ ਤਾਂ ਉਹ ਪਾ ਨਹੀਂ ਸਕੇ। ਫਿਰ ਵੀ ਇਹ ਸਾਰੇ ਲੋਕ ਪੀਰ ਪੈਗੰਬਰ ਸਾਲਕ ਸਾਧਕ ਸੌਦੇ ਔਰ ਸ਼ਹੀਦ ਰੱਬ ਦਾ ਅੰਤ ਨਹੀਂ ਪਾ ਸਕੇ। ਸ਼ੇਖ ਮਸਾਇਕ ਕਾਜੀ ਮੁੱਲਾ ਇਹ ਵੀ ਰੱਬ ਦਾ ਅੰਤ ਨਹੀਂ ਪਾ ਸਕੇ, ਔਰ ਦਰਵੇਸ਼ ਲੋਕ ਵੀ ਰੱਬ ਦਾ ਅੰਤ ਨਹੀਂ ਪਾ ਸਕੇ। ਪਰ ਸਤਿਗੁਰ ਕਹਿੰਦੇ ਨੇ ਬਰਕਤ ਤਿੰਨ ਕੋ ਅਗਲੀ, ਬਰਕਤ, ਬਰਕਤ ਪੈ ਜਾਣੀ, ਸਫਲਤਾ ਮਿਲ ਜਾਣੀ। ਬਰਕਤ ਤਿੰਨ ਕੋ ਅਗਲੀ, ਅਗਲੀ ਦਾ ਅਰਥ ਹੁੰਦਾ ਬਹੁਤੀ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਉਹਨਾਂ ਨੂੰ ਬਹੁਤੀ ਬਰਕਤ ਮਿਲੀ, ਭਾਵ ਉਹਨਾਂ ਦੀ ਕਮਾਈ ਬਹੁਤੀ ਸਫਲ ਹੋ ਗਈ। ਪੜ੍ਹਦੇ ਰਹਿਣ ਦਰੂਦ, ਦਰੂਦ ਦਾ ਅਰਥ ਹੁੰਦਾ ਜਿਵੇਂ ਮੁਸਲਮਾਨ ਲੋਕ ਨਮਾਜ਼ ਤੋਂ ਬਾਅਦ ਦੁਆ ਕਰਦੇ ਨੇ, ਤੇ ਇਹਨੂੰ ਕਹਿਣਾ ਅਸੀਂ ਅਰਦਾਸ ਪੜ੍ਹਦੇ ਰਹਿਣਾ। ਤੋ ਸਤਿਗੁਰੂ ਜੀ ਕਹਿੰਦੇ ਨੇ, ਕਹਿੰਦੇ ਇਹ ਸਾਰੇ ਰੱਬ ਦਾ ਅੰਤ ਤਾਂ ਨਹੀਂ ਪਾ ਸਕੇ, ਪਰ ਇਹਨਾਂ ਨੂੰ ਬਹੁਤ ਕਮਾਈ 'ਚ ਇਹਨਾਂ ਦੀ 'ਚ ਵਾਧਾ ਹੋਇਆ, ਇਹਨਾਂ ਨੂੰ ਬੜੀ ਸਫਲਤਾ ਮਿਲੀ। ਇਹਨੂੰ ਪੜ੍ਹਦੇ ਸ਼ਬਦ ਕੱਟ ਜਿਹੜਾ ਪਾਠ ਕਰਨਾ ਹੈ। ਤੇ ਇਹਨੂੰ ਬਰਕਤ, ਗਿਆਨੀ ਗੁਰਬਚਨ ਸਿੰਘ ਭਿੰਡਰਾਂ ਵਾਲੇ ਨੇ ਲਿਖ ਕੇ ਦੱਸਿਆ ਕਿ ਰਾਰੇ ਤੇ ਅਧਕ ਨਹੀਂ ਪਾਣੀ, ਬਰਕਤ ਨਹੀਂ ਕਹਿਣਾ ਇਹਨੂੰ, ਇਹਨੂੰ ਬਰਕਤ ਕਹਿਣਾ ਹੈ। ਬਰਕਤ ਤਿੰਨ ਕੋ ਅਗਲੀ। ਤੇ ਇਹ ਜਿਹੜਾ ਸ਼ਬਦ ਹੈ ਇਹ ਜੇ ਅਸੀਂ ਪੜ੍ਹੀਏ ਤਾਂ ਪੜ੍ਹਦੇ ਰਹਿੰਦਾ, ਪੜ੍ਹਦੇ ਪਾਠ ਹੋਵੇਗਾ ਪੜ੍ਹਦੇ, ਪਰ ਅਰਥ ਹੈ ਪੜ੍ਹਦੇ। ਤੋ ਇਹਦਾ ਕਰਨਾ ਹੋਵੇਗਾ ਪੜ੍ਹਦੇ ਰਹਿਣ ਦਰੂਦ, ਦੁਆ, ਅਰਦਾਸ। ਉਹ ਪਰਮੇਸ਼ਰ ਦੇ ਅੱਗੇ ਦੁਆ ਕਰਦੇ ਰਹਿੰਦੇ, ਅਰਦਾਸ ਕਰਦੇ ਰਹਿੰਦੇ, ਉਹਨਾਂ ਦੀ ਕਮਾਈ 'ਚ ਬੜੀ ਬਰਕਤ ਪੈਂਦੀ, ਪਰ ਉਹ ਰੱਬ ਦਾ ਅੰਤ ਨਹੀਂ ਪਾ ਸਕਦੇ। ਪਰਮੇਸ਼ਰ ਬੇਅੰਤ ਹੈ, ਕਿਉਂਕਿ ਇਹ ਭਾਈ ਉਹ ਅੱਲਾ ਪਹੁੰਚ ਤੋਂ ਪਰੇ ਹੈ, ਉਹਦਾ ਪਾਰਲਾ ਬੰਨਾ ਕੋਈ ਨਹੀਂ ਹੈ, ਉਹਦੀ ਵਡਿਆਈ ਪਵਿੱਤਰ ਹੈ ਤੇ ਉਹਦਾ ਟਿਕਾਣਾ ਵੀ ਪਵਿੱਤਰ ਹੈ, ਉਹ ਸੱਚਾ ਹੈ, ਦੁਨੀਆ ਨੂੰ ਪਾਲਣ ਵਾਲਾ ਹੈ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਪਰ ਇਹ ਜਿਹੜੇ ਸਾਰੇ ਅਸੀਂ ਪੀਰ ਪੈਗੰਬਰ ਜਿਨ੍ਹਾਂ ਦੇ ਨਾਮ ਅਸੀਂ ਦੇਖੇ ਨੇ, ਇਹ ਆਪਣੀ ਸਿਫਤ ਕਰਾ ਗਏ ਸਿਰਫ ਮਾਲਕ ਦੀ ਸਿਫਤ ਕਰਕੇ। ਤੋ ਪਰਮਾਤਮਾ ਦੀ ਵਡਿਆਈ ਕਰਕੇ ਅਸੀਂ ਅੰਤ ਨਹੀਂ ਪਾ ਸਕਦੇ। ਜੇ ਮਾਲਕ ਦੀ, ਰੱਬ ਦੀ, ਪਰਮਾਤਮਾ ਦੀ ਵਡਿਆਈ ਕਰਾਂਗੇ ਤਾਂ ਸਾਡੀ ਵਡਿਆਈ ਹੋ ਜਾਣੀ। ਸੋ ਅਸੀਂ ਦੇਖਿਆ ਕਿ ਇਹ ਸ਼ਬਦ ਜਿਹੜੇ ਨੇ ਵਿੱਚ ਔਖੇ ਵੀ ਨੇ, ਪੜ੍ਹਨ ਲੱਗਿਆਂ ਸਾਡੇ ਕੋਲ ਕਈ ਵਾਰੀ ਗਲਤੀਆਂ ਅਣਗਹਿਲੀਆਂ ਹੋ ਜਾਂਦੀਆਂ ਨੇ, ਤਾਂ ਬਹੁਤ ਧਿਆਨ ਦੇ ਨਾਲ ਇਹਨਾਂ ਸ਼ਬਦਾਂ ਦਾ ਉਚਾਰਨ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।